ਧੰਨ Baba Shri Chand Ji. ਦੁਨੀਆ ਇੱਕ ਭੁਲੇਖਾ ਹੈ। ਇਸ ਦੀ ਇੱਕ ਉਦਾਹਰਨ, ਇੱਕ ਛੋਟਾ ਜਿਹਾ ਰਾਜ ਸੀ ਜਿੱਥੇ ਕਿਸੇ ਨੂੰ ਵੀ ਸ਼ੀਸ਼ੇ ਦੇ ਬਾਰੇ ਕੁਝ ਵੀ ਪਤਾ ਨਹੀਂ ਸੀ। ਹਰ ਕੋਈ ਆਪਣੇ ਚਿਹਰੇ ਤੋਂ ਅਣਜਾਣ ਸੀ। ਕਿਸੇ ਨੇ ਵੀ ਆਪਣਾ ਚਿਹਰਾ ਕਦੇ ਵੀ ਨਹੀਂ ਦੇਖਿਆ ਸੀ, ਕਿਉਂਕਿ ਉੱਥੇ ਸ਼ੀਸ਼ਾ ਹੀ ਨਹੀਂ ਸੀ। ਇੱਕ ਸਾਇੰਟਿਸਟ ਨੇ ਉੱਥੋਂ ਦੇ ਨੇ ਸ਼ੀਸ਼ੇ ਦੀ ਖੋਜ ਕਰ ਦਿੱਤੀ ਅਤੇ ਰਾਜੇ ਨੂੰ ਦੱਸਿਆ। ਰਾਜਾ ਬਹੁਤ ਖੁਸ਼ ਹੋਇਆ, ਕਿਉਂਕਿ ਰਾਜੇ ਨੇ ਸੋਚਿਆ ਕਿ ਕਿਸ ਤਰ੍ਹਾਂ ਦੀ ਮੂਰਤ ਹੈ ਜੋ ਮੇਰਾ ਸਾਰਾ ਕਹਿਣਾ ਮੰਨਦੀ ਹੈ। ਇਸ ਤਰ੍ਹਾਂ ਉਹ ਰਾਜਾ ਬਹੁਤ ਖੁਸ਼ ਹੋਇਆ। ਦੂਸਰੇ ਰਾਜ ਦੇ ਨਾਲ ਇੱਕ ਵਾਰ ਲੜਾਈ ਸ਼ੁਰੂ ਹੋ ਗਈ। ਰਾਜੇ ਨੇ ਬਹੁਤ ਸਾਰੇ ਸ਼ੀਸ਼ੇ ਬਣਵਾ ਲਏ ਅਤੇ ਆਪਣੀ ਸੈਨਾ ਦੇ ਆਲੇ ਦੁਆਲੇ ਲਗਾ ਦਿੱਤੇ। ਦੂਸਰੇ ਰਾਜੇ ਨੂੰ ਵੀ ਸ਼ੀਸ਼ੇ ਦੇ ਬਾਰੇ ਪਤਾ ਨਹੀਂ ਸੀ। ਉਹ ਸੈਨਾ ਦਾ ਵਿਸ਼ਾਲ ਇਕੱਠ ਦੇਖ ਕੇ ਬਹੁਤ ਹੈਰਾਨ ਹੋਇਆ, ਕਿਉਂਕਿ ਸ਼ੀਸ਼ੇ ਵਾਲੇ ਰਾਜੇ ਨੇ ਆਪਣੀ ਸੈਨਾ ਦੇ ਆਲੇ ਦੁਆਲੇ ਬਹੁਤ ਸਾਰੇ ਸ਼ੀਸ਼ੇ ਲਗਵਾ ਦਿੱਤੇ ਅਤੇ ਸੌ ਸੈਨਿਕ ਹਜ਼ਾਰਾਂ ਸੈਨਿਕਾਂ ਵਿੱਚ ਦਿਖਾਈ ਦੇਣੇ ਸ਼ੁਰੂ ਹੋ ਗਏ। ਇਸ ਲਈ ਦੂਸਰਾ ਰਾਜਾ ਦੌੜ ਗਿਆ। ਰਾਜਾ ਹੁਣ ਸ਼ੀਸ਼ੇ ਦੇ ਕਰਕੇ ਹੀ ਜੰਗ ਜਿੱਤ ਚੁੱਕਾ ਸੀ। ਹੁਣ ਰਾਜਾ ਬਹੁਤ ਜ਼ਿਆਦਾ ਸ਼ਕਤੀਸ਼ਾਲੀ ਹੋ ਚੁੱਕਾ ਸੀ। ਹੌਲੀ-ਹੌਲੀ ਉਸਨੇ ਸਾਰੀ ਦੁਨੀਆ ਹੀ ਜਿੱਤ ਲਈ। ਇਸੇ ਤਰ੍ਹਾਂ ਉਸ ਨੂੰ ਇੱਕ ਫਕੀਰ ਮਿਲੇ, ਜਿਸ ਦੇ ਕੋਲ ਉਹ ਰਾਜਾ ਜਾ ਕੇ ਬੈਠ ਗਿਆ। ਰਾਜੇ ਨੇ ਸਾਧੂ ਫਕੀਰ ਨੂੰ ਕਿਹਾ, ਹੇ ਫਕੀਰ ਸਾਈਂ, ਮੈਂ ਸਾਰੀ ਦੁਨੀਆ ਜਿੱਤ ਲਈ ਹੈ, ਪਰ ਮਨ ਨੂੰ ਸ਼ਾਂਤੀ ਨਹੀਂ ਮਿਲੀ। ਸਾਧੂ ਫਕੀਰ ਬੋਲੇ ਕਿ ਤੁਸੀਂ ਸਰੀਰ ਜਿੱਤੇ ਹਨ, ਮਨ ਨਹੀਂ ਜਿੱਤੇ। ਰਾਜੇ ਨੇ ਕਿਹਾ ਕਿ ਮੈਨੂੰ ਅਸਲੀ ਗਿਆਨ ਕਰਵਾਓ। ਸਾਧੂ ਫਕੀਰ ਨੇ ਕਿਹਾ ਕਿ ਜੋ ਤੂੰ ਕਰਮ ਕਰ ਚੁੱਕਾ ਹੈ, ਉਸ ਦਾ ਲੇਖਾ ਤਾਂ ਦੇਣਾ ਹੀ ਪਵੇਗਾ। ਹਾਂ, ਤੂੰ ਗਿਆਨ ਪ੍ਰਾਪਤ ਕਰ ਸਕਦਾ ਹੈ, ਪਰ ਗਿਆਨ ਪ੍ਰਾਪਤ ਕਰਨ ਦੇ ਨਾਲ ਤੈਨੂੰ ਇਹ ਗਿਆਨ ਹੋ ਜਾਵੇਗਾ ਕਿ ਤੂੰ ਕਿਹੜੇ ਪਾਪ ਕੀਤੇ ਅਤੇ ਕੀ ਗੁਨਾਹ ਕੀਤੇ। ਰਾਜਾ ਹੁਣ ਉਸ ਫਕੀਰ ਦੇ ਕੋਲ ਬੈਠ ਗਿਆ ਅਤੇ ਗਿਆਨ ਪ੍ਰਾਪਤ ਕਰਨ ਲੱਗਾ। ਅਸਲੀ ਗਿਆਨ ਉਸ ਰਾਜੇ ਨੂੰ ਜਦੋਂ ਪ੍ਰਾਪਤ ਹੋਇਆ ਤਾਂ ਉਸ ਨੂੰ ਇਹ ਗਿਆਨ ਹੋ ਗਿਆ ਕਿ ਕਿੰਨੇ ਲੋਕਾਂ ਨੂੰ ਉਸਨੇ ਦੁੱਖ ਦਿੱਤਾ, ਕਿੰਨੀਆਂ ਮਾਵਾਂ ਅਤੇ ਕਿੰਨੇ ਬੱਚਿਆਂ ਦੇ ਪਿਤਾ ਨੂੰ ਉਸਨੇ ਕਸ਼ਟ ਦਿੱਤਾ ਅਤੇ ਕਿੰਨੇ ਲੋਕਾਂ ਨੂੰ ਬਰਬਾਦ ਕਰਕੇ ਉਹ ਰਾਜਾ ਬਣਿਆ। ਉਸ ਨੂੰ ਇਹ ਸੋਚ ਕੇ ਬਹੁਤ ਪਛਤਾਵਾ ਹੋਇਆ, ਪਰ ਉਹ ਕੁਝ ਵੀ ਨਹੀਂ ਸੀ ਕਰ ਸਕਦਾ। ਉਸ ਨੂੰ ਬਹੁਤ ਪਛਤਾਵਾ ਹੋਇਆ। ਹੁਣ ਉਹ ਆਤਮਾਵਾਂ ਦਾ ਉਹ ਦੁੱਖ ਫੀਲ ਕਰ ਸਕਦਾ ਸੀ ਜੋ ਉਸਨੇ ਲੋਕਾਂ ਨੂੰ ਦਿੱਤਾ ਸੀ। ਇਸ ਤੋਂ ਬਾਅਦ ਉਹ ਸਾਧੂ ਫਕੀਰ ਦੇ ਰੂਪ ਵਿੱਚ ਹੀ ਜ਼ਿੰਦਗੀ ਬਤੀਤ ਕਰਨ ਲੱਗਾ ਅਤੇ ਆਪਣੇ ਕੀਤੇ ਹੋਏ ਗੁਨਾਹਾਂ ਦੀ ਮਾਫੀ ਮੰਗਣ ਲੱਗਾ। ਉਸ ਦੇ ਗੁਨਾਹ ਤਾਂ ਹੁਣ ਹੋ ਹੀ ਚੁੱਕੇ ਸਨ। ਮਾਫੀ ਮੰਗ ਕੇ ਹੀ ਉਹ ਉਸ ਨੂੰ ਸੁਧਾਰਨ ਦੀ ਕੋਸ਼ਿਸ਼ ਕਰਨ ਲੱਗਾ। ਸਾਰਾ ਧਨ ਉਸਨੇ ਉਹਨਾਂ ਵਿੱਚ ਵੰਡ ਦਿੱਤਾ ਜਿਨ੍ਹਾਂ ਦੇ ਘਰਦਿਆਂ ਨੂੰ ਉਸਨੇ ਜੰਗ ਵਿੱਚ ਮਾਰਿਆ ਸੀ। ਫਿਰ ਉਸ ਨੂੰ ਅਸਲੀ ਸ਼ਾਂਤੀ ਮਿਲਣੀ ਸ਼ੁਰੂ ਹੋ ਗਈ। ਇਸ ਤੋਂ ਪਹਿਲਾਂ ਉਸ ਕੋਲ ਸ਼ਾਂਤੀ ਨਹੀਂ ਸੀ। ਸ਼ਾਂਤੀ ਉਦੋਂ ਹੀ ਮਿਲਦੀ ਹੈ ਜਦੋਂ ਦੂਸਰੀ ਆਤਮਾ ਅਤੇ ਦੂਸਰਾ ਸਰੀਰ ਸ਼ਾਂਤੀ ਦੀ ਦੁਆ ਹੀ ਦਿੰਦਾ ਹੈ ਅਤੇ ਪਰਮਾਤਮਾ ਦੇ ਨਾਲ ਮੇਲਦਾ ਹੈ।
ਧੰਨ ਧੰਨ Baba Shri Chand Ji ਮਹਾਰਾਜ। ਧੰਨ ਧੰਨ Baba Shri Chand Ji ਮਹਾਰਾਜ।